ਡੈਡੀ, ਮਾੜੀ ਹੋਰ ਪਾ ਦੇ ਚਾਹ ਦੁਬਾਰੇ। ਪਈ ਆ?
ਹਾਂ।
ਮਾਣਕਾ, ਹੋਰ ਪੀਣੀ? ਪੀ ਲਾ।
ਸਾਡੇ ਪਿੰਡ ਦਾ ਗਾਣੇ ਤਾਂ ਸਾਡੇ ਜੂਬ ਕੋਲੇ ਵਾਧੂ ਪਏ ਨੇ, ਜੂਬ ਬਣਾ ਲਿਆ, ਅਸੀਂ ਇਕੱਠੇ ਪੜ੍ਹੇ। ਉਦੋਂ ਮਾਸਟਰ ਹੀ ਨਹੀਂ ਸੀ, ਅਸੀਂ ਬਥੇਰੇ ਭੱਜੇ ਫਿਰੇ। ਜਦੋਂ ਸਾਨੂੰ ਮਾਨਕ ਦਾ ਬੰਦਾ ਲੱਭਿਆ, ਉਹ ਉਦੋਂ ਭੈਣ ਦੇ ਕੁਝ ਹੋਰ ਹੋ ਗਿਆ। ਬਾਹਲੇ ਭੱਜੇ ਸੀ, ਸਾਨੂੰ ਲੁਧਿਆਣੇ ਗਏ ਨਹੀਂ ਤੇ ਜਾਣ ਨਹੀਂ, ਲੁਧਿਆਣਾ ਕਿੱਥੇ ਆ?
ਨਹੀਂ, ਤੁਸੀਂ ਆਹ ਗਾਣੇ ਹੈਗੇ ਸੀ, ਮਾਣਕ ਨੂੰ ਭਾਲਦੇ ਫਿਰਦੇ ਸੀ।
ਤੇ ਹੋਰ ਗਾਣੇ ਸਾਡੇ ਕੋਲ ਵਾਧੂ। ਹੁਣ ਸਾਫਰੀ ਨੇ ਗਾਇਆ ਪੰਜ ਚਾਰ ਗਾਣੇ, ਪੀਟਰ ਜਿਹੜਾ ਅਮਲੀ ਦਾ, ਕੀ ਕਹਿੰਦੇ ਹੁੰਦੇ ਉਹ ਬਰਨਾਲੇ ਵਾਲੇ ਜੂਬਲੀ
ਹੈ ਡੈਡੀ, ਹੁਣ ਸਾਡੇ ਕੋਲੇ ਮਾਣਕ ਹੈਗਾ, ਹੁਣ ਮੈਨੂੰ ਲਿਖਣਾ ਨਹੀਂ ਆਉਂਦਾ।
ਇਹਦਾ ਜਿਵੇਂ ਗੱਲ ਤਾਂ ਕੁਛ ਨਹੀਂ ਹੁੰਦੀ ਇਹ।
ਹਾਂ, ਨਹੀਂ।
ਤੁਕਬੰਦੀ ਹੁੰਦੀ ਹੈ।
ਨਹੀਂ, ਮਾਣਕ ਨੇ ਤਾਂ ਕਿਤਾਬਾਂ ਬਹੁਤ ਪੜ੍ਹੀਆਂ ਡੈਡੀ।
ਤੁਕਬੰਦੀ ਹੁੰਦੀ ਹੈ ਤੇ ਇੱਕ ਨਾ ਤੁਹਾਨੂੰ ਹਿੰਟ ਮਿਲਣਾ ਚਾਹੀਦਾ। ਹਾਂ, ਹਿੰਟ ਮਿਲਣਾ ਚਾਹੀਦਾ। ਬਸ ਉਹ ਹਿੰਟ ਤੇ ਗਾਣਾ ਕਾਮਯਾਬ। ਇਹ ਬੀਜੇਪੀ ਸੀਗੀ, ਇਹਦਾ ਨਾਂ ਜਨਸੰਘ ਸੀਗਾ, ਇਹ ਫੇਲ ਰਹੀ। ਇਹਨਾਂ ਨੇ ਜਨਸੰਘ ਤੋਂ ਬਦਲ ਕੇ ਬੀਜੇਪੀ ਬਣਾ ਲਈ, ਉਹ ਕਾਮਯਾਬ ਹੋ ਗਿਆ। ਇੱਕ ਗਾਣੇ ਚੋਂ ਹੀ ਬੰਦਾ ਇੱਕ ਹਿੰਟ ਲੱਭ ਕੇ ਉਹ ਗਾਣਾ ਬਣਾ ਲੇ, ਉਹ ਕਾਮਯਾਬ ਹੋ ਗਿਆ। ਬਾਕੀ ਹੁਣ ਤਾਂ ਪੈਸੇ ਦੀ ਖੇਡ ਆ ਬਾਈ। ਹਾਂਜੀ। ਹੁਣ ਤਾਂ ਪੈਸੇ ਦੀ ਖੇਡ ਆ। ਹੁਣ ਤਾਂ।